ਸਕਦੀਆਂ। ਇੱਕ ਮਹੀਨੇ ਦਾ ਸਮਾਂ ਹੈ ਜੋ ਆ ਪਰਸੋਂ ਨੂੰ 25 ਤਰੀਕ ਨੂੰ ਅਰਦਾਸ ਹੋਣੀ ਹੈ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਸਹਿਜ ਪਾਠ ਕਰਨੇ ਤੇ ਜਿਨ੍ਹਾਂ ਨੇ ਆਪਣੇ ਆਪਣੇ ਨਾਮ ਲਿਖਾਏ ਹੋਏ ਆ, ਹੋਰ ਵੀ ਸੰਗਤਾਂ ਨੇ ਜਿਨ੍ਹਾਂ ਨੇ ਸਹਿਜ ਪਾਠ ਕਰਨੇ ਆ, ਔਰ 23 ਨਵੰਬਰ ਨੂੰ ਜਾ ਕੇ ਉਹਦੀ ਸਮਾਪਤੀ ਜਿਹੜੀ ਹੈ ਉਹ ਹੋਣੀ ਹੈ। ਇੱਕ ਮਹੀਨੇ ਦਾ ਸਮਾਂ ਹੈ। ਅਸੀਂ ਥੋੜ੍ਹਾ ਥੋੜ੍ਹਾ ਸਮਾਂ ਕੱਢ ਕੇ ਸਹਿਜ ਪਾਠ ਘਰਾਂ ਦੇ ਵਿੱਚ ਬੈਠ ਕੇ ਵੀ, ਜਿੱਥੇ ਕਿਤੇ ਵੀ ਕੋਈ ਹੈ, ਉਹ ਕਰ ਸਕਦਾ ਹੈ। ਆਓ ਸੁਰਤ ਗੁਰੂ ਮਹਾਰਾਜ ਦੇ ਚਰਨਾਂ 'ਚ ਜੋੜੋ। ਪਹਿਲਾਂ ਹੀ ਜ਼ਿਕਰ ਕੀਤਾ ਵੀ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਤਾ ਗੱਦੀ ਦਿਵਸ ਦੀ ਵਿਚਾਰ, ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਜੀਵਨ ਦੀ ਵਿਚਾਰ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਬਦ ਦੀ ਵਿਚਾਰ ਹੈ। ਅੱਜ ਦਾ ਜਿਹੜਾ ਲੜੀਵਾਰ ਸ਼ਬਦ ਹੈ, ਇਹਦੇ ਵਿੱਚੋਂ ਅੱਜ ਕੇਵਲ ਆਪਾਂ ਰਹਾਉ ਵਾਲੀ ਪੰਕਤੀ ਨੂੰ ਹੀ ਸਮਝ ਕੇ, ਵਿਚਾਰ ਕੇ ਅਗਲੀ ਵਿਚਾਰ ਵੱਲ ਆਉਣ ਦਾ ਯਤਨ ਕਰਾਂਗੇ। ਆਸਾ ਰਾਗ ਹੈ, ਕਬੀਰ ਸਾਹਿਬ ਜੀ ਦਾ ਪਾਵਨ ਸ਼ਬਦ ਹੈ। ਕਬੀਰ ਸਾਹਿਬ ਜੀ ਨੇ ਕਿਰਪਾ ਕੀਤੀ, ਅਬ ਮੋਹਿ ਨਾਚਨੋ ਨਾ ਆਵੈ, ਮੇਰਾ ਮਨ ਮੰਦਰੀਆ ਨਾ ਬਜਾਵੈ। ਇਹ ਪੂਰੇ ਸ਼ਬਦ ਦਾ ਕੇਂਦਰੀ ਭਾਵ ਹੈ ਵੀ ਹੁਣ ਜਿਹੜਾ ਮੇਰਾ ਮਨ ਹੈ ਉਹ ਨੱਚਦਾ ਨਹੀਂ। ਮੈਨੂੰ ਸਰੀਰਕ ਤਲ ਤੇ ਵੀ ਹੁਣ ਨੱਚਣਾ ਨਹੀਂ ਆਉਂਦਾ ਤੇ ਮਨ ਦੇ ਤਲ ਤੇ ਵੀ ਨਹੀਂ। ਹੁਣ ਨੱਚਣਾ ਕੀ ਹੈ? ਨਾ ਹੀ ਮੇਰਾ ਮਨ ਜਿਹੜਾ ਉਹ ਢੋਲ ਵਜਾਉਂਦਾ ਹੈ ਜਾਂ ਡਮਰੂ ਵਜਾਉਂਦਾ ਹੈ। ਮਦਾਰੀ ਹੁੰਦਾ ਨਾ ਮਦਾਰੀ, ਮਦਾਰੀ ਦੇ ਹੱਥ ਦੇ ਵਿੱਚ ਡਮਰੂ ਹੁੰਦਾ ਹੈ। ਜਦੋਂ ਉਹ ਡਮਰੂ ਵਜਾਉਂਦਾ ਹੈ ਤੇ ਉਹ ਜਿਹੜਾ ਬਾਂਦਰ ਹੈ ਉਹ ਫਿਰ ਨੱਚਣਾ ਸ਼ੁਰੂ ਕਰ ਦਿੰਦਾ ਹੈ। ਜਾਂ ਜਿਸ ਵੀ ਜਾਨਵਰ ਦੇ ਗਲ ਦੇ ਵਿੱਚ ਉਹਨੇ ਪਟਾ ਪਾਇਆ ਹੋਇਆ ਮਦਾਰੀ ਨੇ, ਭਾਵੇਂ ਉਹ ਰਿੱਛ ਹੈ ਤੇ ਭਾਵੇਂ ਉਹ ਬਾਂਦਰ ਹੈ, ਉਸ ਡਮਰੂ ਦੀ ਆਵਾਜ਼ ਸੁਣ ਕੇ ਨੱਚਣਾ ਟੱਪਣਾ ਜਿਹੜਾ ਉਹ ਸ਼ੁਰੂ ਕਰ ਦਿੰਦਾ ਹੈ। ਮੰਦਰੀਆ। ਜਾਂ ਇਹਨੂੰ ਸਮਝਣ ਲਈ ਗੁਰਬਾਣੀ ਵਿੱਚੋਂ ਆਪਾਂ ਹੋਰ ਬਚਨ ਸਮਝੀਏ। ਭਗਤ ਸਾਹਿਬਾਨ ਹੀ ਸਮਝਾਉਂਦੇ ਨੇ ਕਿ ਨੱਚਣਾ ਕੀ ਹੈ। ਮਾਟੀ ਕੋ ਪੂਤਰਾ ਕੈਸੇ ਨਚਤ ਹੈ। ਅਸੀਂ ਤ੍ਰੈ ਗੁਣੀ ਮਾਇਆ ਦੇ ਹੱਥੋਂ ਨੱਚ ਰਹੇ ਹਾਂ, ਰਜ ਗੁਣ, ਤਮ ਗੁਣ, ਸਤ ਗੁਣ। ਦੁਨੀਆ ਨੱਚ ਰਹੀ ਹੈ।
ਹਰ ਧਰਮ ਵਰਗ ਦੇ ਵਿੱਚ ਦੇਖੋ, ਹਰ ਮੁਲਕ ਵਿੱਚ ਦੇਖੋ, ਲੋਕ ਤ੍ਰੈ ਗੁਣੀ ਮਾਇਆ ਦੇ ਵਿੱਚ ਨੱਚ ਰਹੇ ਨੇ। ਜਿਵੇਂ ਜਿਵੇਂ ਉਹਦਾ ਡਮਰੂ ਵੱਜ ਰਿਹਾ ਹੈ, ਢੋਲਕ ਵੱਜ ਰਹੀ ਹੈ, ਤਿਵੇਂ ਤਿਵੇਂ ਇਨਸਾਨ ਨੱਚ ਰਿਹਾ ਹੈ। ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਦੇਖ ਰਿਹਾ ਹੈ, ਸੁਣ ਰਿਹਾ ਹੈ, ਬੋਲ ਰਿਹਾ ਹੈ ਔਰ ਦੌੜਿਆ ਹੀ ਫਿਰਦਾ ਹੈ। ਦਿਨ ਰਾਤ ਇਸ ਤ੍ਰੈ ਗੁਣੀ ਮਾਇਆ ਦੇ ਵਿੱਚ ਦੌੜਿਆ ਹੀ ਫਿਰਦਾ, ਨੱਚਦਾ ਪਿਆ ਹੈ। ਨਾ ਦਿਨ ਵਿੱਚ ਟਿਕਾ ਹੈ, ਨਾ ਰਾਤ ਦੇ ਵਿੱਚ ਟਿਕਾ ਹੈ। ਨਾ ਰਾਤ ਨੂੰ ਟਿਕਦਾ, ਨਾ ਦਿਨ ਵਿੱਚ ਟਿਕਦਾ, ਨਾ ਬਚਪਨ ਟਿਕ ਰਿਹਾ, ਨਾ ਜਵਾਨੀ ਵਿੱਚ ਟਿਕ ਰਿਹਾ, ਨਾ ਬੁਢੇਪੇ ਵਿੱਚ। ਤਿੰਨੇ ਪੜਾਅ ਜਿਹੜੇ ਜ਼ਿੰਦਗੀ ਦੇ ਨੇ, ਬਾਲ, ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ, ਜਾਂ ਤਿੰਨੇ ਵਿੱਚ ਹੀ ਨੱਚ ਰਹੇ ਆ। ਹੁਣ ਤੁਸੀਂ ਆਖੋਗੇ ਵੀ ਬਾਲਪਨ ਵਿੱਚ ਨੱਚਣਾ, ਚਲੋ ਜਵਾਨੀ ਵਿੱਚ ਤੇ ਸਮਝ ਆਇਆ, ਬੁਢੇਪੇ 'ਚ ਵੀ ਸਮਝ ਆਇਆ ਵੀ ਮਾਇਆ ਦੇ ਹੱਥੋਂ ਨੱਚ ਰਿਹਾ, ਪਰ ਬਾਲਪਨ ਵਿੱਚ ਵੀ ਅਸਲ ਦੇ ਵਿੱਚ ਜਿਸ ਦਿਨ ਜਨਮ ਹੋਇਆ ਸੀ, ਨੱਚਣਾ ਉਸ ਦਿਨ ਹੀ ਸ਼ੁਰੂ ਹੋ ਗਿਆ ਸੀ। ਜਿਸ ਦਿਨ ਸਾਡਾ ਜਨਮ ਹੋਇਆ ਨਾ, ਉਹ ਜਨਮ ਹੁੰਦਿਆਂ, ਅੱਖਾਂ ਖੁੱਲ੍ਹਦਿਆਂ ਹੀ ਬੱਚਾ ਜਿਹੜਾ ਸੀ ਉਹ ਨੱਚਣਾ ਸ਼ੁਰੂ ਕਰ ਦਿੰਦਾ ਹੈ, ਮਾਇਆ ਦੇ ਹੱਥੋਂ ਨੱਚਣਾ ਸ਼ੁਰੂ ਕਰ ਦਿੰਦਾ ਹੈ। ਉਹ ਕਿਉਂ? ਕਿਉਂਕਿ ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਅਮਰ ਮਤਲਬ ਹੁਕਮ। ਤ੍ਰੈ ਗੁਣੀ ਮਾਇਆ ਨੇ ਆਪਣਾ ਐਸਾ ਵਰਤਾਰਾ ਵਰਤਾ ਦਿੱਤਾ। ਇਸੇ ਲਈ ਜਨਮ ਵੇਲੇ ਗੁੜਤੀ ਨਾਮ ਦੀ ਦਿੱਤੀ ਜਾਂਦੀ ਹੈ ਵੀ ਜਦੋਂ ਬੱਚੇ ਦਾ ਜਨਮ ਹੋਇਆ ਨਾ, ਜਨਮ ਹੁੰਦਿਆਂ ਸਾਰ ਹੀ ਕੋਈ ਉਹਦੇ ਵਿੱਚ ਗੈਪ ਨਾ ਪਵੇ। ਜਨਮ ਹੁੰਦਿਆਂ ਸਾਰ ਹੀ ਉਹਦੇ ਕੰਨਾਂ ਵਿੱਚ ਪਰਮੇਸ਼ਵਰ ਦੇ ਨਾਮ ਦੀ ਗੁੜਤੀ ਪਾਉਣੀ ਹੈ, ਤਾਂ ਕਿ ਉਹ ਮਾਇਆ ਦਾ ਵਰਤਾਰਾ ਜਿਹੜਾ ਉਹ ਵਰਤ ਨਾ ਸਕੇ। ਪਰ ਅਫਸੋਸ, ਬਹੁਤਾਤ ਵਿੱਚ ਅਸੀਂ ਦੇਖਦੇ ਹਾਂ ਬੱਚੇ ਦਾ ਜਨਮ ਹੋਇਆ ਤੇ ਢੋਲ ਤੇ ਉਦੋਂ ਹੀ ਵੱਜਣ ਲੱਗ ਗਿਆ, ਢੋਲ ਤੇ ਉਦੋਂ ਹੀ ਵੱਜਣ ਲੱਗ ਗਿਆ। ਉਹ ਐਸੀ ਢੋਲ ਦੀ ਆਵਾਜ਼ ਕੰਨਾਂ ਦੇ ਵਿੱਚ ਪਈ, ਸਾਰੀ ਜ਼ਿੰਦਗੀ ਮਾਇਆ ਦੇ ਢੋਲ ਵੱਜਦਾ ਤੇ ਇਹ ਨੱਚਦਾ ਰਹਿ ਜਾਂਦਾ ਹੈ। ਇਹ ਜਿਹੜਾ ਨੱਚਣਾ ਹੈ, ਇਹ ਸਾਡੀ ਜ਼ਿੰਦਗੀ ਨੂੰ ਬੇਕਾਰ ਕਰ ਦੇਗਾ ਜਾਂ ਸਿੱਧੇ ਲਫ਼ਜ਼ਾਂ ਦੇ ਵਿੱਚ ਬਰਬਾਦ ਕਰ ਦੇਗਾ, ਜੇ ਅਸੀਂ ਤ੍ਰੈ ਗੁਣੀ ਮਾਇਆ ਦੇ ਹੱਥੋਂ ਨੱਚ ਰਹੇ ਹਾਂ।
ਮਾਤਾ ਦੇ ਗਰਭ ਦੇ ਵਿੱਚ ਨੱਚਣਾ ਨਹੀਂ ਸੀ, ਉੱਥੇ ਤੇ ਟਿਕਿਆ ਬੈਠਾ ਹੈ, ਉੱਥੇ ਤੇ ਟਿਕਿਆ ਹੋਇਆ ਹੈ। ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈਂ ਤੁਮ ਰਾਖਣ, ਉੱਥੇ ਤੇ ਰੱਖਿਆ ਹੋਇਆ ਰੱਖਣ ਹਾਰੇ ਨੇ। ਬਸ ਜਦੋਂ ਹੀ ਸੰਸਾਰ ਵਿੱਚ ਜਨਮ ਹੁੰਦਾ ਹੈ, ਅੱਖਾਂ ਖੁੱਲੀਆਂ, ਉਸੇ ਵੇਲੇ ਧਿਆਨ ਹਟ ਗਿਆ, ਲਿਵ ਛੁੜਕ ਗਈ, ਨਾੜੂ ਕੱਟਿਆ ਗਿਆ, ਧਿਆਨ ਵਿਸਰ ਗਿਆ। ਜਦੋਂ ਵਿਸਰ ਗਿਆ ਤੇ ਹੱਥੋਂ ਹੱਥ ਜਦੋਂ ਨੱਚਿਆ, ਉਹ ਐਸਾ ਨੱਚਿਆ ਸਾਰੀ ਉਮਰ ਨੱਚਦਾ ਹੀ ਰਹਿ ਗਿਆ। ਮਾਇਆ ਹਾਥ ਬਿਕਾਨਾ, ਵਿਕ ਗਿਆ। ਇਸ ਲਈ ਮਾਟੀ ਕੋ ਪੂਤਰਾ ਕੈਸੇ ਨਚਤ ਹੈ। ਇਹ ਕਿੱਦਾਂ ਦੇਖੋ ਮਿੱਟੀ ਦਾ ਪੁਤਲਾ ਹੈ, ਨੱਚ ਰਿਹਾ ਹੈ, ਕਠਪੁਤਲੀਆਂ ਬਣ ਕੇ ਨੱਚ ਰਿਹਾ ਤ੍ਰੈ ਗੁਣੀ ਮਾਇਆ ਦੇ ਹੱਥੋਂ। ਪਰ ਕਬੀਰ ਸਾਹਿਬ ਕਹਿੰਦੇ ਮੈਂ ਹੁਣ ਇਹਦੇ ਤੋਂ ਬਚ ਗਿਆ, ਮੈਂ ਨਹੀਂ ਹੁਣ ਨੱਚਦਾ, ਮੈਂ ਟਿਕ ਗਿਆ, ਮੇਰਾ ਮਨ ਅੰਦਰ ਟਿਕ ਗਿਆ। ਹੁਣ ਇਹ ਢੋਲ ਦੀ ਆਵਾਜ਼ ਮੈਨੂੰ, ਇਹ ਡਮਰੂ ਦੀ ਆਵਾਜ਼ ਮੈਨੂੰ ਸੁਣਾਈ ਨਹੀਂ ਦਿੰਦੀ। ਕਿਉਂ? ਕਿਉਂਕਿ ਹੁਣ ਮੈਂ ਤ੍ਰੈ ਗੁਣੀ ਮਾਇਆ ਨਾਲ ਸੁਰਤ ਨਹੀਂ ਜੋੜੀ, ਹੁਣ ਮੈਂ ਨਿਰੰਕਾਰ ਨਾਲ ਆਪਣੀ ਸੁਰਤ ਜੋੜ ਲਈ ਹੈ। ਜਾਂ ਹੋਰ ਬਚਨ ਬਾਣੀ ਵਿੱਚ ਪੜੋ, ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨਾਚ ਰੇ ਮਨ ਗੁਰ ਕੇ ਆਗੇ। ਜੇ ਨੱਚਣਾ ਹੀ ਆ ਤਾਂ ਗੁਰੂ ਦੇ ਅੱਗੇ ਨੱਚ, ਗੁਰੂ ਦੀ ਮੱਤ ਲੈ ਕੇ ਨੱਚ। ਉਹ ਨੱਚਣਾ ਹੋਰ ਹੈ, ਜਿਹੜਾ ਤ੍ਰੈ ਗੁਣੀ ਮਾਇਆ ਦੇ ਹੱਥੋਂ ਨੱਚਣਾ ਉਹ ਹੋਰ ਹੈ। ਉਹ ਤੁਹਾਨੂੰ ਦੁਖੀ ਕਰੇਗਾ, ਉਹ ਤੁਹਾਨੂੰ ਪਰੇਸ਼ਾਨ ਕਰੇਗਾ, ਉਹ ਤੁਹਾਨੂੰ ਡਿਪਰੈਸ਼ਨ ਵਿੱਚ ਲੈ ਜਾਏਗਾ। ਜਿਹੜਾ ਮਾਇਆ ਦੇ ਹੱਥੋਂ ਨੱਚਣਾ ਨਾ, ਇਹ ਤੁਹਾਨੂੰ ਡਿਪਰੈਸ਼ਨ ਵਿੱਚ ਲੈ ਜਾਏਗਾ। ਜਿਹੜਾ ਗੁਰੂ ਅੱਗੇ ਨੱਚਣਾ ਉਹ ਤੁਹਾਨੂੰ ਆਨੰਦ ਵਿੱਚ ਲੈ ਜਾਏਗਾ। ਜਿਹੜਾ ਮਨ ਗੁਰੂ ਅੱਗੇ ਨੱਚਦਾ ਨਾ, ਉਹ ਫਿਰ ਉਹ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਉਹ ਫਿਰ ਆਨੰਦ ਵਿੱਚ ਰਹਿੰਦਾ, ਉਹ ਡਿਪਰੈਸ਼ਨ ਦੇ ਵਿੱਚ ਨਹੀਂ ਹੁੰਦਾ, ਉਹ ਆਨੰਦ ਵਿੱਚ ਜਿਉਂਦਾ। ਇਸ ਲਈ ਨਾਚ ਰੇ ਮਨ ਗੁਰ ਕੇ ਆਗੇ, ਗੁਰ ਕੇ ਭਾਣੇ ਨਾਚੈ ਤਾਂ ਸੁਖ ਪਾਵੈ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਜੇ ਤੂੰ ਗੁਰੂ ਦੇ ਭਾਣੇ ਵਿੱਚ, ਹੁਕਮ ਦੇ ਵਿੱਚ ਚੱਲੇ, ਨੱਚੇ, ਉੱਠੇ ਬੈਠੇ ਚੱਲੇ, ਤਾਂ ਸੁਖ ਪਾਵੇ, ਤਾਂ ਤੂੰ ਉਹ ਆਨੰਦ ਵਾਲਾ ਸੁੱਖ ਪਾ ਸਕਦਾ ਹੈ। ਨਹੀਂ ਤੇ ਜਿਹੜਾ ਨੱਚਣਾ ਮਾਇਆ ਦੀ ਹੱਥੋਂ ਹੈ, ਇਹਦੇ 'ਚ ਤਾਂ ਦੁੱਖ ਹੀ ਦੁੱਖ ਹੈ, ਪਰੇਸ਼ਾਨੀਆਂ ਨੇ, ਭਟਕਣਾ ਹੀ ਭਟਕਣਾ, ਇਹਦੇ ਵਿੱਚ ਤ੍ਰਿਸ਼ਨਾ ਵੱਧਦੀ ਹੈ।
ਔਰ ਜਿਹੜਾ ਗੁਰੂ ਦੇ ਹੁਕਮ ਦੇ ਵਿੱਚ ਨੱਚਣਾ ਹੈ, ਉਹਦੇ ਵਿੱਚ ਸਬਰ ਹੈ, ਉਹਦੇ ਵਿੱਚ ਸੰਤੋਖ ਹੈ। ਜਾਂ ਇੱਕ ਸ਼ਬਦ ਆਪਾਂ ਹੋਰ ਬਾਣੀ ਵਿੱਚੋਂ ਪੜ੍ਹਦੇ ਹਾਂ, ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਉ ਸੁਭਾਗਾ। ਇਹਦੇ ਵਿੱਚ ਹੀ ਬਚਨ ਆਉਂਦੇ ਨੇ ਨੱਚਣ ਵਾਲੇ, ਨੱਚਣ ਵਾਲੀ ਗੱਲ ਇਹਦੇ ਵਿੱਚ ਇਹਦਾ ਜ਼ਿਕਰ ਕੀਤਾ ਗਿਆ। ਕਹਿੰਦੇ ਮਾਂ ਲਾਲੀ ਪਿਓ ਲਾਲਾ ਮੇਰਾ ਹਉ ਲਾਲੇ ਕਾ ਜਾਇਆ, ਲਾਲੀ ਨਾਚੈ ਲਾਲਾ ਗਾਵੈ ਭਗਤ ਕਰੋ ਤੇਰੀ ਰਾਇਆ। ਜਦੋਂ ਮੈਂ ਤੇਰੀ ਭਗਤੀ ਕਰ, ਇਹ ਮਨ ਕਹਿੰਦਾ ਹੈ, ਤਨ ਨੇ ਨਹੀਂ ਨੱਚਣਾ। ਦੇਖੋ ਕਈ ਧਾਰਮਿਕ ਸਥਾਨ ਨੇ ਜਿੱਥੇ ਸਰੀਰ ਕਰਕੇ ਵੀ ਨੱਚਿਆ ਜਾਂਦਾ ਹੈ, ਪੈਰਾਂ 'ਚ ਘੁੰਗਰੂ ਪਾ ਕੇ ਵੀ ਨੱਚਿਆ ਜਾਂਦਾ ਹੈ, ਪਰ ਇਹ ਉਹ ਥਾਂ ਹੈ ਗੁਰੂ ਦਾ ਦਰ, ਗੁਰੂ ਦੁਆਰਾ, ਜਿੱਥੇ ਸਰੀਰ ਨੇ ਨਹੀਂ ਨੱਚਣਾ, ਜਿੱਥੇ ਗੁਰੂ ਦੇ ਹੁਕਮ ਵਿੱਚ ਮਨ ਨੇ ਨੱਚਣਾ। ਕਿ ਕਿੱਦਾਂ? ਖੁਸ਼ੀ ਵਿੱਚ ਮਨ ਅੰਦਰ ਉਹ ਖੁਸ਼ੀਆਂ ਜਿਹੜੀਆਂ ਨੇ ਆ ਜਾਣ, ਮਨ ਖੁਸ਼ੀ ਵਿੱਚ ਝੂਮੇ। ਸਰੀਰ ਦਾ ਟਿਕਣਾ ਹੈ, ਅਸੀਂ ਸਰੀਰ ਕਰਕੇ ਟਿਕ ਜਾਣਾ ਹੈ, ਮਨ ਕਰਕੇ ਅੰਦਰੋਂ ਨਾਮ ਦੀ ਮਸਤੀ ਵਿੱਚ ਝੂਮਣਾ ਹੈ, ਨਾਮ ਦੀ ਖੁਮਾਰੀ ਵਿੱਚ। ਉਹਦੇ ਵਾਸਤੇ ਮਾਂ ਪਿਓ ਦਾ ਰੋਲ ਵੀ ਅਦਾ ਹੋਣਾ ਬੜਾ ਜ਼ਰੂਰੀ ਹੈ। ਜੇ ਮਾਂ ਬਾਪ ਨਹੀਂ ਇਸ ਪਾਸੇ ਤੁਰੇ ਤੇ ਬੱਚਿਆਂ ਨੂੰ ਤੋਰਨਾ ਬੜਾ ਔਖਾ ਹੈ। ਮਾਂ ਲਾਲੀ ਪਿਓ ਲਾਲਾ ਮੇਰਾ ਹਉ ਲਾਲੇ ਕਾ ਜਾਇਆ। ਮਾਂ ਦਾ ਮਤਲਬ ਮੱਤ ਹੈ, ਪਿਓ ਦਾ ਮਤਲਬ ਸੰਤੋਖ ਹੈ। ਇਹ ਮੱਤ ਤੇ ਸੰਤੋਖ ਦੋਵਾਂ ਨੇ ਜਦੋਂ ਨਾਮ ਰੰਗ ਦੇ ਵਿੱਚ ਰੰਗਣਾ ਕੀਤਾ ਤੇ ਮੇਰਾ ਜਨਮ ਭਗਤੀ ਵਿੱਚੋਂ ਹੋਇਆ ਹੈ। ਹੁਣ ਲਾਲੀ ਨਾਚੈ, ਮੇਰੀ ਮੱਤ ਵੀ ਝੂਮ ਰਹੀ ਹੈ। ਲਾਲਾ ਗਾਵੈ ਤੇ ਮੇਰਾ ਜਿਹੜਾ ਪਿਤਾ ਉਹ ਗਾ ਰਿਹਾ ਹੈ, ਉਹਦੇ ਉਸ ਪਰਮੇਸ਼ਵਰ ਦੇ ਰੰਗ ਵਿੱਚ ਰੰਗਿਆ ਹੋਇਆ। ਇਸ ਲਈ ਭਗਤ ਕਰੋ, ਮੈਂ ਤੇਰੀ ਭਗਤੀ ਕਰ ਰਿਹਾ। ਨਾਚ ਰੇ ਮਨ ਗੁਰ ਕੇ ਆਗੇ, ਬੰਦਿਆਂ ਅੱਗੇ ਨਹੀਂ ਨੱਚਣਾ। ਅਸੀਂ ਬੰਦਿਆਂ ਦੀ ਕਠਪੁਤਲੀ ਬਣ ਕੇ ਨਹੀਂ ਨੱਚਣਾ। ਸ਼ਾਹੂਕਾਰਾਂ ਦੀ ਜਾਂ ਵੱਡੇ ਵੱਡੇ ਉੱਚੇ ਅਹੁਦੇਦਾਰਾਂ ਦੀਆਂ ਕਠਪੁਤਲੀਆਂ ਬਣ ਕੇ ਜਾਂ ਤ੍ਰੈ ਗੁਣੀ ਮਾਇਆ ਦੇ ਹੱਥੋਂ ਵਿਕ ਕੇ ਨਹੀਂ ਅਸੀਂ ਨੱਚਣਾ। ਜੇ ਨੱਚਣਾ ਤੇ ਗੁਰੂ ਦੇ ਹੁਕਮ ਦੇ ਵਿੱਚ ਮਨ ਕਰਕੇ ਨੱਚਣਾ। ਇਸ ਵਾਸਤੇ ਕਬੀਰ ਸਾਹਿਬ ਕਹਿੰਦੇ ਮੈਂ ਤੇ ਆਪਣੀ ਸੁਰਤ ਤ੍ਰੈ ਗੁਣੀ ਮਾਇਆ ਦੇ ਪਾਸਿਓਂ ਹਟਾ ਕੇ ਹੁਣ ਨਿਰੰਕਾਰ ਦੇ ਨਾਲ ਜੋੜ ਲਈ ਹੈ। ਪਹਿਲੇ ਤੇ ਜਿਹੜੀ ਅਵਸਥਾ ਸੀ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਵੀ ਇੱਕ ਤ੍ਰੈ ਗੁਣੀ ਮਾਇਆ ਦਾ ਹਿੱਸਾ ਹੈ। ਤ੍ਰੈ ਗੁਣੀ ਜਿਹੜੀ ਮਾਇਆ ਉਹਦਾ ਇੱਕ ਹਿੱਸਾ ਹੈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆਸਾ, ਤ੍ਰਿਸ਼ਨਾ। ਪਹਿਲੇ ਸੁਰਤ ਇਹਨਾਂ ਨਾਲ ਜੁੜੀ ਸੀ, ਕਦੇ ਕਾਮ ਨਚਾਉਂਦਾ ਸੀ, ਕਦੇ ਕ੍ਰੋਧ ਨਚਾਉਂਦਾ ਸੀ, ਕਦੇ ਲੋਭ, ਕਦੇ ਮੋਹ, ਕਦੇ ਅਹੰਕਾਰ ਨੇ ਨਚਾਇਆ।
ਪਰ ਹੁਣ ਨਹੀਂ, ਅਬ ਮੋਹਿ ਨਾਚਨੋ ਨਾ ਆਵੈ। ਹੁਣ ਮੈਂ ਇਹਨਾਂ ਦੇ ਕਹੇ ਤੇ ਨਹੀਂ ਨੱਚਦਾ। ਹੁਣ ਮੈਂ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਦੇ ਆਖੇ ਲੱਗ ਕੇ ਨਹੀਂ ਨੱਚਦਾ ਤੇ ਨਾ ਹੀ ਮੈਂ ਇਹਨਾਂ ਦੇ ਆਖੇ ਲੱਗ ਕੇ ਨੱਚਣਾ। ਤੇ ਮੇਰਾ ਮਨ ਮੰਦਰੀਆ ਨਾ ਬਜਾਵੈ। ਹੁਣ ਮੇਰੇ ਮਨ ਦੇ ਵਿੱਚ ਇਹਨਾਂ ਦਾ ਢੋਲ ਵੀ ਨਹੀਂ ਵੱਜਦਾ, ਇਹ ਡਮਰੂ ਵੀ ਨਹੀਂ ਵੱਜਦਾ, ਕਿਉਂਕਿ ਜਿੰਨਾ ਚਿਰ ਇਹਨਾਂ ਦੇ ਹੱਥ ਵਿੱਚ ਡੋਰ ਸੀ ਉਦੋਂ ਡਮਰੂ ਵੱਜਦਾ ਸੀ ਤੇ ਮੈਂ ਨੱਚਦਾ ਸੀ। ਮਾਟੀ ਕੋ ਪੂਤਰਾ ਕੈਸੇ ਨੱਚਤ ਹੈ, ਉਦੋਂ ਤੱਕ ਮੈਂ ਨੱਚਦਾ ਰਿਹਾ। ਪਰ ਜਦੋਂ ਮੈਨੂੰ ਇਹ ਸਮਝ ਆਈ ਕਿ ਪ੍ਰਭ ਡੋਰੀ ਹਾਥ ਤੁਮਾਰੇ, ਭਰਮ ਸੀ ਨਾ, ਭੁਲੇਖਾ ਸੀ, ਮੈਨੂੰ ਇਦਾਂ ਲੱਗਾ ਵੀ ਜਿਵੇਂ ਡੋਰ ਇਹਨਾਂ ਦੇ ਹੱਥ ਹੈ ਤੇ ਮੈਂ ਨੱਚਦਾ ਸੀ ਇਹਨਾਂ ਦੇ ਹੱਥਾਂ 'ਚ। ਪਰ ਹੁਣ ਮੈਨੂੰ ਸਮਝ ਆ ਗਈ ਵੀ ਪ੍ਰਭ ਡੋਰੀ ਹਾਥ ਤੁਮਾਰੇ, ਵੀ ਡੋਰ ਤਾਂ ਤੇਰੇ ਹੱਥ ਵਿੱਚ ਸੀ। ਕਬੀਰ ਸਾਹਿਬ ਨੇ ਹੀ ਕਿਹਾ ਨਾ, ਕਬੀਰ ਕੂਕਰ ਰਾਮ ਕੋ ਮੁੱਤੀਆਂ ਮੇਰੋ ਨਾਉ ਗਲੇ ਹਮਾਰੇ, ਜੈਵਰੀ ਜੈ ਖਿੰਚੈ ਤੈਂ ਜਾਓ। ਹੁਣ ਉਹ ਜਿੱਧਰ ਖਿੱਚੇਗਾ ਮੈਂ ਉਹਦੇ ਹੁਕਮ 'ਚ ਚੱਲਣਾ ਹੈ, ਉਹਦੀ ਰਜ਼ਾ ਦੇ ਵਿੱਚ ਰਾਜ਼ੀ ਹੋ ਕੇ ਚੱਲਣਾ ਹੈ। ਹੁਣ ਮੈਂ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਹੱਥੋਂ ਨਹੀਂ ਨੱਚਦਾ, ਕਿਉਂਕਿ ਸਮਝ ਆ ਗਈ। ਅਸੀਂ ਵੀ ਭਰਮ ਵਿੱਚ ਭੁਲੇਖੇ 'ਚ ਪਏ ਹੋਏ ਭਟਕ ਰਹੇ ਹਾਂ ਤੇ ਨੱਚ ਰਹੇ ਹਾਂ, ਦਿਨ ਰਾਤ ਬੰਦਾ ਨੱਚ ਰਿਹਾ। ਹੁਣ ਕਬੀਰ ਸਾਹਿਬ ਕਹਿੰਦੇ ਨਹੀਂ, ਮੇਰਾ ਮਨ ਮੰਦਰੀਆ ਨਾ ਬਜਾਵੈ। ਹੁਣ ਇਹ ਅੰਦਰ ਮੇਰੇ ਮਨ ਦੇ ਵਿੱਚ ਮਾਇਆ ਵੀ ਢੋਲ ਔਰ ਇਹ ਜਿਹੜਾ ਡਮਰੂ ਹੈ ਇਹ ਨਹੀਂ ਵੱਜਦਾ। ਹੁਣ ਮੈਂ ਇਹ ਮਾਇਆ ਮਦਾਰੀ ਸੀ, ਇਹਦੇ ਹੱਥੋਂ ਨੱਚਦਾ ਸੀ, ਹੁਣ ਮੈਂ ਆਪਣਾ ਜੀਵਨ ਪਰਮੇਸ਼ਵਰ ਵਾਹਿਗੁਰੂ ਨੂੰ ਸਮਰਪਣ ਕਰ ਦਿੱਤਾ। ਇਹ ਸੀ ਅੱਜ ਦੇ ਇਸ ਸ਼ਬਦ ਦਾ ਕੇਂਦਰੀ ਭਾਵ। ਆਪਾਂ ਸਿਰਫ ਅੱਜ ਦੇ ਸਮੇਂ ਵਿੱਚ ਕੇਂਦਰੀ ਭਾਵ ਨੂੰ ਹੀ ਸਮਝ ਕੇ ਆਪਣੇ ਹਿਰਦੇ ਵਿੱਚ ਵਿਚਾਰ ਨੂੰ ਵਸਾਈਏ ਕਿ ਅਸੀਂ ਵੀ ਦੇਖੀਏ ਝਾਤ ਮਾਰ ਕੇ ਵੀ ਅਸੀਂ ਵੀ ਰਜਗੁਣ, ਤਮਗੁਣ, ਸਤਗੁਣ, ਅੱਗੋਂ ਜਿਹੜਾ ਇਹਦਾ ਪਰਿਵਾਰ ਹੈ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਆਸਾ, ਤ੍ਰਿਸ਼ਨਾ, ਇਹਨਾਂ ਦੇ ਹੱਥੋਂ ਮੈਂ ਕਿਤੇ ਨੱਚ ਤੇ ਨਹੀਂ ਰਿਹਾ। ਜੇ ਨੱਚ ਰਿਹਾ ਤੇ ਪਰੇਸ਼ਾਨ ਵੀ ਹੋ ਰਿਹਾ ਹੋਵਾਂਗਾ, ਦੁਖੀ ਵੀ ਹੋਵਾਂਗਾ, ਚਿੰਤਤ ਵੀ ਹੋਵਾਂਗਾ, ਤੇ ਜੇ ਬਹੁਤਾ ਇਹਨਾਂ ਦੇ ਹੱਥੋਂ ਨੱਚਣਾ ਤੇ ਫਿਰ ਡਿਪਰੈਸ਼ਨ ਵਿੱਚ ਵੀ ਹੋਵਾਂਗਾ। ਜੇ ਅਸੀਂ ਇਹਦੇ ਵਿੱਚੋਂ ਨਿਕਲ ਕੇ ਆਨੰਦ ਖੇੜਾ ਬਣਾਉਣਾ ਚਾਹੁੰਦੇ ਹਾਂ, ਫਿਰ ਨਾਚ ਰੇ ਮਨ ਗੁਰ ਕੇ ਆਗੇ, ਫਿਰ ਗੁਰੂ ਦੇ ਹੁਕਮ ਦੇ ਵਿੱਚ ਮਨਾ ਚੱਲ, ਗੁਰੂ ਦੀ ਮੱਤ ਲੈ ਕੇ ਚੱਲ, ਫਿਰ ਤੇਰੇ ਜੀਵਨ ਵਿੱਚ ਆਨੰਦ ਹੀ ਆਨੰਦ ਹੈ। ਜਿਵੇਂ ਮਹਾਰਾਜ ਦੇ ਬਚਨ ਪੜ੍ਹਦੇ ਹਾਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ। ਸਤਿਗੁਰੂ ਦੀ ਨਦਰ ਕਦੋਂ ਹੋਏਗੀ? ਜਦੋਂ ਨਾਚ ਰੇ ਮਨ ਗੁਰ ਕੈ ਆਗੇ, ਉਦੋਂ ਇਹ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਸਾਡੇ ਜੀਵਨ ਵਿੱਚ ਸਾਨੂੰ ਪ੍ਰਾਪਤ ਹੋਣਗੀਆਂ।
ਇਹਦੇ ਨਾਲ ਨਾਲ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਦੋ ਜਹਾਨਾਂ ਦੇ ਮਾਲਕ, ਚਵਰ ਛਤਰ ਤਖਤ ਦੇ ਮਾਲਕ, 10 ਪਾਤਸ਼ਾਹੀਆਂ ਦੀ ਜੋਤ। ਰੋਜ਼ ਅਸੀਂ ਅਰਦਾਸ ਕਰਦੇ ਹਾਂ, 10 ਪਾਤਸ਼ਾਹੀਆਂ ਦੀ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਇਹ 10 ਪਾਤਸ਼ਾਹੀਆਂ ਦੀ ਜੋਤ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅੱਜ ਗੁਰਤਾ ਗੱਦੀ ਦਿਵਸ ਹੈ। ਗੁਰੂ ਨਾਨਕ ਸਾਹਿਬ ਜੀ ਤੋਂ ਸ਼ੁਰੂਆਤ ਕਰਾਂ ਸੰਖੇਪ ਦੇ ਵਿੱਚ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਹੀ ਸਾਨੂੰ ਇੱਕ ਗੱਲ ਕਲੀਅਰ ਕਰ ਦਿੱਤੀ ਸੀ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਨੂੰ ਗੁਰੂ ਬਣਾਉਣਾ ਤੇ ਸੁਰਤ ਨੂੰ ਸ਼ਬਦ ਗੁਰੂ ਦੇ ਚਰਨੀ ਲਾ ਕੇ ਜੋੜਨਾ ਹੈ। ਸੁਰਤ ਨੇ ਸ਼ਬਦ ਦੇ ਸਹਾਰੇ ਚੱਲਣਾ ਹੈ। ਅਸੀਂ ਕਿੱਥੇ ਚੱਲਣਾ ਹੈ? ਮਨ ਤੋਂ ਦਿਲ ਤੱਕ ਚੱਲਣਾ ਹੈ, ਲੋਕ ਤੋਂ ਪਰਲੋਕ ਤੱਕ ਚੱਲਣਾ ਹੈ। ਵਿੱਚ ਬੜੇ ਵਿਘਨ ਨੇ, ਬੜੀਆਂ ਰੁਕਾਵਟਾਂ ਨੇ, ਬੜੀਆਂ ਮੁਸ਼ਕਲਾਂ ਨੇ। ਉਹ ਜਦੋਂ ਅੱਜ ਦਾ ਸ਼ਬਦ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵਿਚਾਰਾਂਗੇ ਨਾ, ਇਹ ਗੱਲ ਉੱਥੇ ਕਲੀਅਰ ਹੋਣੀ ਹੈ ਵੀ ਜਦੋਂ ਸ਼ਬਦ ਤੇ ਸੁਰਤ ਨੇ ਚੱਲਣਾ ਨਾ, ਤੇ ਉਹਦੇ ਵਿਚਕਾਰ ਇਹ ਕੀ ਕੀ ਕੁਛ ਆਉਂਦਾ ਹੈ, ਅਸੀਂ ਉਹਦੇ ਵਿੱਚੋਂ ਨਿਕਲ ਕੇ ਫਿਰ ਜਾ ਕੇ ਦਿਮਾਗ ਤੋਂ, ਮਨ ਤੋਂ ਦਿਲ ਤੱਕ ਪਹੁੰਚਣਾ, ਕਿਉਂਕਿ ਸਾਡੀ ਯਾਤਰਾ ਹੀ ਇਹ ਹੈ। ਬਾਹਰ ਦੀਆਂ ਯਾਤਰਾਵਾਂ ਸਾਨੂੰ ਪਤਾ ਹੈ ਵੀ ਮੇਰੀ ਯਾਤਰਾ ਇੱਥੋਂ ਦਰਬਾਰ ਸਾਹਿਬ ਤੱਕ ਹੈ, ਇੱਥੋਂ ਹਜ਼ੂਰ ਸਾਹਿਬ ਤੱਕ ਹੈ, ਇੱਥੋਂ ਪਟਨਾ ਸਾਹਿਬ ਤੱਕ ਹੈ, ਇੱਥੋਂ ਅਨੰਦਪੁਰ ਸਾਹਿਬ ਤੱਕ ਹੈ, ਇੱਥੋਂ ਦਮਦਮਾ ਸਾਹਿਬ ਤੱਕ ਹੈ। ਜਿੰਨੀਆਂ ਵੀ ਬਾਹਰ ਸਥਾਨ ਬਣੇ ਆ, ਅਸੀਂ ਕਹਿੰਦੇ ਹਾਂ ਮੇਰੀ ਯਾਤਰਾ ਇੱਥੇ ਤੱਕ ਹੈ। ਉਹ ਤੇ ਬਾਹਰੀ ਯਾਤਰਾ ਹੈ ਨਾ ਸਰੀਰਕ ਤਲ ਤੇ, ਪਰ ਜਿਹੜੀ ਮੇਰੀ ਅੰਦਰੂਨੀ ਅਧਿਆਤਮਕ ਯਾਤਰਾ ਹੈ, ਉਹ ਯਾਤਰਾ ਹੈ ਮਨ ਤੋਂ ਦਿਲ ਤੱਕ ਦੀ ਸਾਂਝ। ਇਹ ਸਫ਼ਰ ਹੈ। ਪਰ ਇਹ ਸਫ਼ਰ ਕਰਨਾ ਕਿਹਨੇ ਹੈ? ਇਹ ਸਫ਼ਰ ਕਰਨਾ ਸੁਰਤ ਨੇ। ਤੇ ਸੁਰਤ ਕਿੱਦਾਂ ਚੱਲੇਗੀ? ਜਦੋਂ ਇਹ ਸ਼ਬਦ ਨਾਲ ਜੁੜੇਗੀ। ਜਿਵੇਂ ਅੱਗੇ ਵੀ ਨੁਕਤਾ ਬਿਆਨ ਕੀਤਾ ਹੋਇਆ ਹੈ ਕਿ ਨਾਮਦੇਵ ਜੀ ਨੇ ਕਿਹਾ, ਸੋਇਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿੱਤ ਹਰ ਸਿਉ ਲਾਗਾ। ਅਸੀਂ ਸ਼ਬਦ ਨੂੰ ਸੂਈ ਬਣਾਉਣਾ ਤੇ ਸੁਰਤ ਨੂੰ ਧਾਗਾ ਬਣਾਉਣਾ। ਸੂਈ ਦੇ ਮਗਰ ਹੀ ਧਾਗਾ ਚੱਲਦਾ ਨਾ, ਕਿ ਧਾਗੇ ਮਗਰ ਸੂਈ ਚੱਲਦੀ ਹੈ?
ਸੂਈ ਨੇ ਅੱਗੇ ਅੱਗੇ ਚੱਲਣਾ, ਧਾਗੇ ਨੇ ਉਹਦੇ ਮਗਰ ਮਗਰ, ਪਰ ਧਾਗਾ ਤਾਂ ਚੱਲੇਗਾ ਜੇ ਉਹਦੇ ਨੱਕੇ ਵਿੱਚ ਧਾਗਾ ਪਰੋਇਆ ਹੋਏਗਾ, ਇਕੱਲਾ ਧਾਗਾ ਵੀ ਨਹੀਂ ਚੱਲਣਾ। ਇਸ ਲਈ ਸੂਈ ਨੂੰ ਸ਼ਬਦ ਬਣਾਉਣਾ ਹੈ ਤੇ ਧਾਗੇ ਨੂੰ ਸੁਰਤ ਬਣਾਉਣਾ ਹੈ। ਇਸ ਸ਼ਬਦ ਵਿੱਚ ਸੁਰਤ ਨੂੰ ਪਰੋਣ ਲਈ ਅਸੀਂ ਰੋਜ਼ ਨਿਤਨੇਮ ਕਰਦੇ ਹਾਂ, ਰੋਜ਼ ਅਸੀਂ ਬਾਣੀ ਦਾ ਅਭਿਆਸ ਕਰਦੇ ਹਾਂ। ਇਹ ਕਥਾ ਹੈ, ਕੀਰਤਨ ਹੈ, ਪਾਠ ਹੈ, ਇਹ ਇਸੇ ਵਾਸਤੇ ਹੈ ਕਿ ਕਿਤੇ ਇੱਕ ਦਿਨ ਐਸਾ ਆਵੇ ਕਿ ਸਾਡੀ ਸੁਰਤ ਸ਼ਬਦ ਦੇ ਨੱਕੇ ਵਿੱਚ ਪਰੋਈ ਜਾਏ। ਫਿਰ ਜੇ ਸ਼ਬਦ ਚੱਲੇਗਾ, ਫਿਰ ਸੁਰਤ ਵੀ ਨਾਲ ਨਾਲ ਚੱਲੇਗੀ। ਇਹ ਲੋਕ ਤੋਂ ਪਰਲੋਕ ਦਾ, ਸੰਸਾਰ ਤੋਂ ਨਿਰੰਕਾਰ ਦਾ, ਕੁਦਰਤ ਤੋਂ ਕਾਦਰ ਦਾ ਇਹ ਸਫ਼ਰ ਹੈ, ਇਹ ਸਾਡੀ ਯਾਤਰਾ ਹੈ ਲੋਕ ਤੋਂ ਪਰਲੋਕ ਦੀ। ਪਰ ਇਹ ਤਾਂ ਹੋਏਗਾ ਜੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਤੇ ਸ਼ਬਦ ਗੁਰੂ ਤੋਂ ਬਿਨਾਂ ਸਮਝ ਵੀ ਨਹੀਂ ਆਏਗੀ। ਲੋਕ ਬਹੁਤ ਨੇ, ਕੋਈ ਕਹਿੰਦਾ ਸੁਰਤ ਆਪਣੀ ਇੱਥੇ ਨਹੀਂ ਇੱਥੇ ਲਾਓ, ਕੋਈ ਕਹਿੰਦਾ ਉੱਥੇ ਲਾਓ। ਇਸੇ ਲਈ ਕਿਹਾ ਸੀ ਵੀ ਧਿਆਨ ਰੱਖਿਓ, ਜੇ ਸੌ ਚੰਦਾ ਉਗਵਹਿ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਸਮਾਂ ਆਇਆ, ਗੁਰੂ ਅਮਰਦਾਸ ਮਹਾਰਾਜ ਜੀ ਨੇ ਆਖਿਆ ਥੋੜਾ ਭੁਲੇਖਾ ਹੋਰ ਪੈ ਜਾਏਗਾ, ਤੁਹਾਡੇ ਸੱਚੇ ਸ਼ਬਦ ਨਾਲ ਕੱਚਾ ਸ਼ਬਦ ਵੀ ਤੁਹਾਡੇ ਕੰਨਾਂ 'ਚ ਪਏਗਾ। ਐਸਾ ਨਾ ਹੋਵੇ ਕਿ ਤੁਸੀਂ ਰਸਤਾ ਭਟਕ ਕੇ ਕਿਤੇ ਕੱਚੇ ਸ਼ਬਦ ਨਾਲ ਜੁੜ ਜਾਓ, ਫਿਰ ਤੁਸੀਂ ਮੰਜ਼ਿਲ ਤੇ ਨਹੀਂ ਪਹੁੰਚ ਸਕਦੇ, ਕਿਉਂਕਿ ਰਸਤਾ ਬਦਲ ਗਿਆ ਨਾ। ਅੱਗੇ ਜਾ ਕੇ ਦੋਰਾਹਾ ਆ ਗਿਆ, ਦੋ ਰਾਹ ਆ ਗਏ, ਇੱਕ ਸੱਚੇ ਸ਼ਬਦ ਦਾ ਸੀ, ਇੱਕ ਕੱਚੇ ਦਾ। ਅਸੀਂ ਕੱਚੇ ਰਾਹ ਉਤਰ ਗਏ, ਭਟਕ ਗਏ। ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ। ਮਹਾਰਾਜ ਕਹਿੰਦੇ ਸਤਿਗੁਰੂ ਤੋਂ ਬਿਨਾਂ ਇਹ ਸ਼ਬਦ ਕੱਚਾ ਹੈ, ਉਹ ਰਸ ਨਹੀਂ ਤੁਹਾਨੂੰ। ਹੁਣ ਇੱਕ ਬਨਾਵਟੀ ਫੁੱਲ ਹੈ, ਇੱਕ ਕੁਦਰਤੀ ਫੁੱਲ ਹੈ, ਰਸ ਕਿਹਦੇ 'ਚ ਹੋਏਗਾ, ਖੁਸ਼ਬੂ ਕਿਹਦੇ 'ਚ ਹੋਏਗੀ? ਆ ਪਲਾਸਟਿਕ ਦੇ ਵੀ ਦੇਖਦੇ ਹੀ ਆਪਾਂ ਫੁੱਲ, ਫਲਾਵਰ, ਪਰ ਇੱਕ ਕੁਦਰਤੀ ਹੈ, ਉਹਦੇ ਵਿੱਚ ਰਸ। ਭਵਰੇ ਨੂੰ ਪਤਾ ਵੀ ਮੈਂ ਕਿਹੜੇ ਫੁੱਲ ਤੇ ਆ ਕੇ ਬੈਠਣਾ, ਫਿਰ ਸਾਨੂੰ ਕਿਉਂ ਨਹੀਂ ਪਤਾ ਵੀ ਸੱਚਾ ਸ਼ਬਦ ਤੇ ਕੱਚਾ ਸ਼ਬਦ ਕਿਹੜਾ ਹੈ, ਕਿਹਦੇ ਵਿੱਚ ਰਸ ਹੈ, ਕਿਹਦੇ ਵਿੱਚ ਰਸ ਨਹੀਂ ਹੈ। ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ ਵਖਾਣੀ। ਗੁਰੂ ਰਾਮਦਾਸ ਮਹਾਰਾਜ ਜੀ ਨੇ ਮੋਹਰ ਲਾ ਦਿੱਤੀ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਸ਼ਬਦ ਗੁਰੂ ਨੂੰ ਗੁਰੂ ਰਾਮਦਾਸ ਮਹਾਰਾਜ ਨੇ ਆਖਿਆ ਬਾਣੀ ਗੁਰੂ, ਗੁਰੂ ਹੈ ਬਾਣੀ। ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸਮਾਂ ਆਉਂਦਾ ਹੈ।
ਮਹਾਰਾਜ ਨੇ ਦੇਖਿਆ ਵੀ ਗੁਰੂ ਅਮਰਦਾਸ ਮਹਾਰਾਜ ਨੇ ਤਾਂ ਗੱਲ ਕਲੀਅਰ ਕਰ ਦਿੱਤੀ ਸੀ, ਪਰ ਲੱਗਦਾ ਹਜੇ ਸਿੱਖਾਂ ਨੂੰ ਚੰਗੀ ਤਰ੍ਹਾਂ ਗੱਲ ਸਮਝ ਨਹੀਂ ਆਈ। ਇਸੇ ਲਈ ਤਾਂ ਉਹ ਮਿਹਰਬਾਨ ਵਾਲਾ ਸ਼ਬਦ ਵੀ ਨਾਲ ਤੁਰ ਪਿਆ। ਅੱਜ ਵੀ ਤੁਰਿਆ, ਪਿਛਲੇ ਦਿਨੀਂ ਵੀ ਬੇਨਤੀ ਕੀਤੀ ਸੀ, ਅੱਜ ਵੀ ਤੁਰਿਆ ਹੋਇਆ ਸਾਡੇ ਘਰਾਂ ਵਿੱਚ ਸ਼ਬਦ, ਪਰ ਸਾਨੂੰ ਪਤਾ ਕੋਈ ਨਹੀਂ ਲੱਗਦਾ। ਸਤਿਗੁਰ ਦਾਤੈ ਕਾਜ ਰਚਾਇਆ ਆਪਣੀ ਮਿਹਰ ਕਰਾਈ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਮਝੀ ਜਾਂਦੇ ਹਾਂ, ਉਹ ਚੱਲ ਰਹੀ ਹੈ ਮਿਹਰਬਾਨ ਵਾਲਾ ਸ਼ਬਦ। ਉਹ ਪੰਕਤੀ ਅੱਜ ਵੀ ਸਾਡੇ ਘਰਾਂ 'ਚ ਚੱਲਦੀ ਹੈ। ਤੇ ਜਦੋਂ ਕਿਸੇ ਦੇ ਵਿਆਹ ਸ਼ਾਦੀ ਦੇ ਕਾਰਡ ਤੇ ਇਹ ਲਿਖੀ ਹੋਵੇ, ਉਹ ਵੀ ਗੁਰੂ ਕਾ ਸਿੱਖ ਹੋਵੇ, ਗੁਰੂ ਕੇ ਸਿੱਖਾਂ ਦਾ ਘਰ ਹੋਵੇ, ਤੇ ਜਦੋਂ ਉਹਨੂੰ ਕਹੀਏ ਵੀ ਆਹ ਕੀ ਕਰਾਇਆ, ਉਹ ਕਹਿੰਦੇ ਚਲੋ ਹੋ ਗਿਆ, ਛੱਡੋ ਪਰਾਂ। ਤੇ ਜੇ ਸਾਰੇ ਹੀ ਇਦਾਂ ਕਹਿਣ ਲੱਗ ਜਾਣ, ਫਿਰ ਗੁਰਬਾਣੀ ਨਾਲ ਕੌਣ ਜੁੜੇਗਾ? ਜੇ ਅਸੀਂ ਸਾਰੇ ਹੀ ਇਹ ਕਹਿ ਕੇ ਪੱਲਾ ਛਡਾ ਦਿਆਂਗੇ, ਸਾਨੂੰ ਪਤਾ ਹੀ ਨਹੀਂ ਹੈ। ਪਰ ਗੁਰੂ ਅਰਜਨ ਦੇਵ ਮਹਾਰਾਜ ਨੇ ਆਖਿਆ ਸੀ ਨਹੀਂ, ਇਹ ਜਿਹੜੀ ਮੀਣਿਆਂ ਦੀ ਬਾਣੀ ਹੈ, ਭਾਵੇਂ ਆਪਣਾ ਹੀ ਹੈ ਮਿਹਰਬਾਨ, ਪਰ ਗੁਰਮਤਿ ਤੋਂ ਉਲਟ ਹੋ ਕੇ ਚੱਲ ਰਿਹਾ ਹੈ। ਸਾਹਿਬ ਨੇ ਫਿਰ ਸਾਰੀਆਂ ਭਗਤ ਸਾਹਿਬਾਨਾਂ ਦੀ ਬਾਣੀ, ਗੁਰੂ ਸਾਹਿਬਾਨ ਦੀ ਬਾਣੀ, ਭੱਟ ਸਾਹਿਬਾਨ ਦੀ ਬਾਣੀ ਔਰ ਗੁਰੂ ਕੇ ਸਿੱਖ ਭਾਈ ਸੱਤਾ ਜੀ, ਭਾਈ ਬਲਵੰਡ ਜੀ, ਬਾਬਾ ਸੁੰਦਰ ਜੀ, ਜਿਨ੍ਹਾਂ ਤੋਂ ਗੁਰੂ ਅਮਰਦਾਸ ਮਹਾਰਾਜ ਨੇ ਰਾਮਕਲੀ ਸੱਦ ਉਚਾਰਨ ਕਰਵਾਇਆ। ਇਹ ਸਾਰੀ ਬਾਣੀ ਨੂੰ ਫਿਰ ਰਾਮਸਰ ਦੇ ਅਸਥਾਨ ਤੇ, ਜਿਹੜਾ ਅੰਮ੍ਰਿਤਸਰ ਸਾਹਿਬ, ਭਾਈ ਸਾਹਿਬ ਭਾਈ ਗੁਰਦਾਸ ਜੀ ਕੋਲੋਂ ਇਹ ਕੋਲ ਬਿਠਾ ਕੇ।